ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸੰਸਾਰ ਨੂੰ ਤਾਰਦੇ ਤਾਰਦੇ ਜਦੋਂ ਜਾ ਰਹੇ ਸਨ, ਰਸਤੇ ਵਿੱਚ ਇੱਕ ਪਿੰਡ ਆਇਆ ਜਿਸ ਵਿੱਚ ਸਾਰੇ ਘਰ ਠੱਗਾਂ ਦੇ ਸੀ। ਇਹ ਠੱਗ ਸੀ ਜਿਹੜੇ ਮਨੁੱਖਾਂ ਨੂੰ ਮਾਰ ਕੇ ਉਹਨਾਂ ਦਾ ਧਨ ਲੁੱਟ ਲੈਂਦੇ ਸੀ। ਉਹਨਾਂ ਨੂੰ ਸੁਮੱਤ ਦੇਣ ਵਾਸਤੇ ਗੁਰੂ ਜੀ ਉਸ ਨਗਰ ਵਿੱਚ ਜਾ ਵੜੇ ਅਤੇ ਇੱਕ ਕੌਤਕ ਰਚਨਾ ਕੀਤਾ। ਉਸ ਵੇਲੇ ਭਾਈ ਬਾਲੇ ਨੂੰ ਗੁਰੂ ਜੀ ਨੇ ਇੱਕ ਸੋਲਾਂ ਵਰਿਆਂ ਦੀ ਮੁਟਿਆਰ ਇਸਤਰੀ ਬਣਾ ਦਿੱਤਾ ਅਤੇ ਆਪ ਚੰਗੀ ਪੋਸ਼ਾਕ ਪਹਿਨ ਕੇ ਲਾੜੇ ਵਾਂਗੂ ਲੱਗਣ ਲੱਗ ਪਏ। ਇਉਂ ਸਿੱਧ ਹੁੰਦਾ ਸੀ ਜਿਵੇਂ ਕੋਈ ਨਵਾਂ ਮੁਕਲਾਵਾ ਲੈ ਕੇ ਆਇਆ ਹੋਵੇ। ਉਸ ਵੇਲੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਲਾਗੀ ਬਣਾ ਕੇ ਨਾਲ ਆਪਣੇ ਤੋਰ ਲਿਆ। ਜਦੋਂ ਗੁਰੂ ਜੀ ਉਸ ਪਿੰਡ ਵਿੱਚ ਪਹੁੰਚੇ, ਇੱਕ ਠੱਗ ਦੇ ਘਰੇ ਜਾ ਕੇ ਬੈਠੇ ਆ ਨਾ, ਉਸ ਵੇਲੇ ਉਹ ਠੱਗ ਗੁਰੂ ਜੀ ਨੂੰ ਵੇਖ ਕੇ ਬੜਾ ਖੁਸ਼ ਹੁੰਦਾ ਹੈ ਕਿ ਕੋਈ ਨਵੀਂ ਜੋੜੀ ਆਈ ਹੈ, ਇਹਨਾਂ ਕੋਲੇ ਬੜਾ ਧਨ ਹੈ, ਇਹਨਾਂ ਕੋਲੇ ਬੜੇ ਗਹਿਣੇ ਗੱਟੇ ਹੈ। ਦੇਖ ਕੇ ਬੜਾ ਖੁਸ਼ ਹੁੰਦਾ ਹੈ ਤੇ ਉੱਪਰੋਂ ਪ੍ਰੇਮ ਨਾਲ ਉਹਨਾਂ ਦੀ ਸੇਵਾ ਕਰਦਾ, ਉਹਨਾਂ ਨਾਲ ਗੱਲਾਂ ਕਰਦਾ ਹੈ। ਇਤਨੇ ਨੂੰ ਉਹਦੇ ਸਾਥੀ ਹੋਰ ਠੱਗ ਵੀ ਆ ਗਏ ਅਤੇ ਸਭ ਨੇ ਸਲਾਹ ਕੀਤੀ ਕਿ ਇਹਨਾਂ ਨੂੰ ਅੱਜ ਰਾਤ ਨੂੰ ਲੁੱਟਾਂਗੇ ਤੇ ਸਵੇਰੇ ਆਪਾਂ ਆਪਣਾ ਧਨ ਆਪਸ ਵਿੱਚ ਵੰਡ ਲਵਾਂਗੇ। ਪਰ ਜਦੋਂ ਰਾਤ ਨੂੰ ਸੁੱਤੇ ਤਾਂ ਠੱਗਾਂ ਨੂੰ ਐਸੀ ਨੀਂਦ ਆਈ ਕਿ ਸੂਰਜ ਚੜ੍ਹੇ ਤੱਕ ਸੁੱਤੇ ਹੀ ਰਹੇ। ਪਰ ਗੁਰੂ ਜੀ ਅੰਮ੍ਰਿਤ ਵੇਲੇ ਉੱਠ ਕੇ ਉੱਥੋਂ ਚਲੇ ਗਏ। ਜਦ ਦਿਨ ਚੜ੍ਹਿਆ ਨਾ, ਤਾਂ ਬਾਕੀ ਜਿਹੜੇ ਠੱਗ ਸੀ ਉਹਨੇ ਉਸ ਘਰ ਵਾਲੇ ਠੱਗ ਨੂੰ ਆ ਕੇ ਪੁੱਛਿਆ ਕਿ ਸਾਡਾ ਹਿੱਸਾ ਲਿਆ ਕਿੱਥੇ ਹੈਗਾ? ਉਸ ਨੇ ਕਿਹਾ, ਮੇਰੇ ਕੋਲ ਕੋਈ ਹਿੱਸਾ ਨਹੀਂ ਹੈ, ਮੈਂ ਤਾਂ ਆਪ ਸੁੱਤਾ ਰਹਿ ਗਿਆ। ਤੇ ਉਹ ਆਪਣੇ ਕੋਲੋਂ ਚਲੇ ਗਏ। ਉਹ ਕਹਿਣ ਲੱਗੇ, ਤੂੰ ਸਾਡੇ ਨਾਲ ਝੂਠ ਬੋਲਦਾ ਹੈ। ਪਰ ਜਦ ਉਸਨੇ ਬਹੁਤ ਸੋਹਾਂ ਖਾਧੀਆਂ ਤਾਂ ਫਿਰ ਉਹ ਉਸੇ ਉਸ ਤੇ ਯਕੀਨ ਕਰਕੇ ਗੁਰੂ ਜੀ ਨੂੰ ਲੱਭਣ ਵਾਸਤੇ ਉੱਥੋਂ ਚੱਲ ਪਏ। ਉੱਥੋਂ ਭੱਜ ਕੇ ਗੁਰੂ ਜੀ ਵੱਲ ਜਾਣ ਲੱਗੇ। ਥੋੜੀ ਦੂਰ ਗੁਰੂ ਜੀ ਉਹਨਾਂ ਨੂੰ ਵੇਖ ਕੇ ਉਹਨਾਂ ਨੇ ਜਾ ਕੇ ਗੁਰੂ ਜੀ ਨੂੰ ਘੇਰਾ ਪਾ ਲਿਆ ਚਾਰੇ ਪਾਸੋਂ ਤੇ ਕਹਿਣ ਲੱਗੇ, ਤੁਹਾਡੇ ਕੋਲੇ ਜੋ ਕੁਝ ਵੀ ਹੈ ਇੱਥੇ ਰੱਖ ਦਿਓ, ਨਹੀਂ ਤਾਂ ਨਹੀਂ ਤਾਂ ਤੁਹਾਨੂੰ ਅਸੀਂ ਮਾਰ ਦੇਵਾਂਗੇ। ਗੁਰੂ ਜੀ ਨੇ ਕਿਹਾ, ਤੁਸੀਂ ਮਾਰਨ ਵਾਸਤੇ ਆਏ ਹੋ ਤਾਂ ਮਾਰ ਬੇਸ਼ੱਕ ਸਾਨੂੰ ਦਿਓ, ਪਰ ਸਾਡੀ ਇੱਕ ਆਖਰੀ ਇੱਛਾ ਪੂਰੀ ਕਰ ਦਿਓ। ਉਸ ਵੇਲੇ ਗੁਰੂ ਜੀ ਕਹਿਣ ਲੱਗੇ, ਸਾਡੇ ਸਰੀਰ ਦਾ ਸੰਸਕਾਰ ਕਰ ਦਿਓ, ਸਾਨੂੰ ਸਾੜ ਦਿਓ। ਤੇ ਉਹ ਠੱਗ ਕਹਿਣ ਲੱਗੇ, ਇੱਥੇ ਅੱਗ ਨਹੀਂ ਹੈ, ਤੁਹਾਨੂੰ ਸਾੜਾਂਗੇ ਕਿਵੇਂ? ਗੁਰੂ ਜੀ ਨੇ ਕਿਹਾ, ਇੱਕ ਪਾਸੇ ਜੋ ਦੂਰ ਧੂੰਆਂ ਨਿਕਲਦਾ ਹੋਇਆ, ਉੱਥੋਂ ਅੱਗ ਲੈ ਕੇ ਆਓ। ਦੋ ਜਾਣੇ ਚਲੇ ਜਾਓ ਤੇ ਬਾਕੀ ਸਾਡੇ ਪਾਸ ਹੀ ਬੈਠ ਜਾਓ। ਇਹ ਗੱਲ ਸੁਣ ਕੇ ਦੋ ਠੱਗ ਅੱਗ ਲੈਣ ਚਲੇ ਗਏ ਅਤੇ ਬਾਕੀ ਦੇ ਤਿੰਨ ਗੁਰੂ ਜੀ ਦੇ ਪਾਸ ਖੜੇ ਰਹੇ। ਉਧਰ ਦੋ ਜਾਣੇ ਜਦ ਅੱਗ ਲੈਣ ਗਏ ਤਾਂ ਉਹਨਾਂ ਨੇ ਰਸਤੇ ਵਿੱਚ ਇੱਕ ਇੱਕ ਆਦਮੀ ਨੂੰ ਦੋ ਤਿੰਨ ਜਾਣੇ ਬੰਨ੍ਹ ਕੇ ਲੈ ਕੇ ਜਾਈ ਜਾਂਦੇ ਸੀ ਤੇ ਉਹਨੂੰ ਗਾਲਾਂ ਕੱਢਦੇ, ਉਹਨੂੰ ਕੁੱਟਦੇ ਮਾਰਦੇ ਸਨ। ਜਦ ਇਹ ਠੱਗ ਅੱਗੇ ਗਏ ਤਾਂ ਇਹਨਾਂ ਨੇ ਇੱਕ ਚਿਖਾ ਬਲਦੀ ਵੇਖੀ। ਜਦ ਇਹ ਅੱਗ ਲੈ ਕੇ ਵਾਪਸ ਮੁੜੇ, ਇਹਨਾਂ ਨੇ ਵੇਖਿਆ ਕਿ ਉਹੀ ਬੰਦਾ, ਉਹੀ ਆਦਮੀ ਜਿਸ ਨੂੰ ਬੰਨ੍ਹ ਕੇ ਮਾਰਦੇ ਕੁੱਟਦੇ ਲਈ ਜਾਂਦੇ ਸੀ, ਹੁਣ ਉਹ ਵਿਮਾਨ ਵਿੱਚ ਚੜ੍ਹਿਆ ਹੋਇਆ ਹੈ ਅਤੇ ਉਸ ਦੇ ਅੱਗੇ ਵਾਜੇ ਢੋਲ ਵੱਜਦੇ ਹਨ। ਠੱਗ ਇਹ ਕੌਤਕ ਵੇਖ ਕੇ ਬੜੇ ਹੈਰਾਨ ਹੋ ਗਏ ਅਤੇ ਪਾਸ ਜਾ ਕੇ ਪੁੱਛਿਆ ਕਿ ਤੁਸੀਂ ਜਿਸ ਨੂੰ ਪਹਿਲਾਂ ਮਾਰ ਕੁੱਟ ਰਹੇ ਸਨ, ਹੁਣ ਉਸ ਨੂੰ ਵਿਮਾਨ ਵਿੱਚ ਬਿਠਾਇਆ ਹੋਇਆ ਤੇ ਇਹ ਕੀ ਗੱਲ ਹੈ? ਉਹਨਾਂ ਨੇ ਦੱਸਿਆ ਕਿ ਇਹ ਬੜਾ ਪਾਪੀ ਪੁਰਸ਼ ਸੀਗਾ, ਇਸ ਦੀ ਚਿਖਾ ਤੇ ਧੂਏ ਉੱਤੇ ਗੁਰੂ ਨਾਨਕ ਦੀ ਨਜ਼ਰ ਪੈ ਗਈ, ਇਸ ਕਰਕੇ ਇਹਦੇ ਪਾਪ ਮਾਫ ਹੋ ਗਏ, ਹੁਣ ਅਸੀਂ ਇਹਨੂੰ ਸੁਰਗ ਵਿੱਚ ਲੈ ਕੇ ਜਾ ਰਹੇ ਹਾਂ। ਠੱਗਾਂ ਨੇ ਕਿਹਾ, ਗੁਰੂ ਨਾਨਕ ਕੌਣ ਹੈ, ਕਿੱਥੇ ਹੈ ਗੁਰੂ ਨਾਨਕ? ਉਹਨਾਂ ਨੇ ਦੱਸਿਆ, ਗੁਰੂ ਨਾਨਕ ਜੀ ਉਹੀ ਹਨ ਜਿਨ੍ਹਾਂ ਵਾਸਤੇ ਤੁਸੀਂ ਅੱਗ ਲੈ ਕੇ ਚੱਲੇ ਹੋ। ਤਦ ਠੱਗਾਂ ਨੇ ਗੁਰੂ ਜੀ ਪਾਸ ਜਾ ਕੇ ਮਾਫੀ ਮੰਗੀ ਅਤੇ ਆਪਣੀ ਭੁੱਲ ਬਖਸ਼ਾਈ। ਗੁਰੂ ਜੀ ਨੂੰ ਆਪਣੇ ਘਰ ਲੈ ਜਾ ਲਿਜਾ ਕੇ ਉਹਨਾਂ ਦੀ ਬੜੀ ਸੇਵਾ ਕੀਤੀ ਅਤੇ ਆਪਣੀ ਕਲਿਆਣ ਵਾਸਤੇ ਬੇਨਤੀ ਕੀਤੀ, ਗੁਰੂ ਜੀ ਸਾਡੇ ਪਿੰਡ ਰੁਕੋ। ਤੇ ਗੁਰੂ ਜੀ ਨੇ ਕਿਹਾ, ਜੀਵ ਹੱਤਿਆ ਕਰਨੀ ਛੱਡ ਦਿਓ, ਪਾਪ ਕਰਨਾ ਛੱਡ ਦਿਓ, ਪਾਪਾਂ ਨਾਲ ਧਨ ਇਕੱਠਾ ਕੀਤਾ ਜਿਹੜਾ ਉਹ ਗਰੀਬਾਂ ਵਿੱਚ ਵੰਡ ਦਿਓ, ਸਤਨਾਮ ਦਾ ਸਿਮਰਨ ਕਰਿਆ ਕਰੋ, ਨੇਕ ਕਿਰਤ ਕਰਕੇ ਅਤੇ ਆਪਣੇ ਪਿੰਡ ਵਿੱਚ ਧਰਮਸ਼ਾਲਾ ਬਣਾ ਕੇ ਉਸ ਵਿੱਚ ਸੰਗਤ ਕਰਿਆ ਕਰੋ। ਇਹ ਕਰਮ ਕਰੋਗੇ ਤਾਂ ਸਦ ਸੁੱਖ ਪਾਓਗੇ, ਸਦਾ ਸੁਖੀ ਵਸੋਗੇ। ਗੁਰੂ ਜੀ ਇਹ ਬਚਨ ਸੁਣ ਕੇ ਤੇ ਸਿੱਖੀ ਧਾਰਨ ਕਰ ਲਈ ਅਤੇ ਬੁਰਾਈਆਂ ਤਿਆਗ ਕੇ ਆਪਣਾ ਵਿਵਹਾਰ ਬਣਾ ਲਿਆ ਵਧੀਆ। ਉਦੋਂ ਕਹਿਣ ਲੱਗੇ, ਅਸੀਂ ਮਹਾਰਾਜ ਅੱਜ ਤੋਂ ਬਾਅਦ ਅਸੀਂ ਇਹ ਕੰਮ ਨਹੀਂ ਕਰਾਂਗੇ, ਹੱਕ ਦੀ ਕਮਾਈ ਕਰਾਂਗੇ, ਦਸਵੰਧ ਕੱਢਿਆ ਕਰਾਂਗੇ, ਇੱਥੇ ਲੰਗਰ ਚਲਾਵਾਂਗੇ, ਗਰੀਬਾਂ ਦੀ ਮਦਦ ਕਰਾਂਗੇ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਅੱਗੇ ਚਲੇ ਗਏ।